ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਅੱਜ ਤੁਹਾਨੂੰ ਲੇਖ ਸਿਖਾਵਾਂਗੀ ਜੀ ਦੁਸਹਿਰੇ ਦਾ। ਠੀਕ ਹੈ ਜੀ, ਹੁਣ ਆਪਣਾ ਸ਼ੁਰੂ ਕਰਦੇ ਹਾਂ ਜੀ। ਭੂਮਿਕਾ। ਦੁਸਹਿਰਾ ਭਾਰਤ ਦਾ ਇੱਕ ਪ੍ਰਸਿੱਧ ਤਿਉਹਾਰ ਹੈ। ਇਹ ਹਰ ਸਾਲ ਅਕਤੂਬਰ ਦੇ ਮਹੀਨੇ ਭਾਰਤ ਦੇ ਕੋਨੇ-ਕੋਨੇ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਦੁਸਹਿਰਾ ਬਦੀ ਤੇ ਨੇਕੀ ਦੀ ਜਿੱਤ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ। ਇਸ ਵਿੱਚ ਰਾਵਣ, ਜੋ ਲੰਕਾ ਦਾ ਰਾਜਾ ਸੀ, ਇੱਕ ਵਿਦਵਾਨ ਪੁਰਸ਼ ਸੀ, ਪਰੰਤੂ ਉਹ ਇੱਕ ਬਹੁਤ ਹੀ ਨੀਚ ਕੰਮ ਕਰ ਬੈਠਾ। ਉਹ ਸ਼੍ਰੀ ਰਾਮਚੰਦਰ ਜੀ ਦੀ ਪਤਨੀ ਸੀਤਾ ਨੂੰ ਧੋਖੇ ਨਾਲ ਚੁਰਾ ਕੇ ਲੈ ਆਇਆ। ਸ਼੍ਰੀ ਰਾਮ ਜੀ ਨੇ ਲੰਕਾ ਤੇ ਚੜ੍ਹਾਈ ਕਰ ਦਿੱਤੀ, ਜਿਸ ਵਿੱਚ ਰਾਵਣ ਆਪਣੇ ਭਰਾਵਾਂ, ਪੁੱਤਰਾਂ ਸਮੇਤ ਮਾਰਿਆ ਗਿਆ। ਸ਼੍ਰੀ ਰਾਮ ਨੇ ਬਦੀ ਤੇ ਜਿੱਤ ਪ੍ਰਾਪਤ ਕੀਤੀ ਤੇ ਪਾਪਾਂ ਦਾ ਅੰਤ ਕੀਤਾ। ਰਾਮ ਲੀਲਾ ਖੇਡੀ ਜਾਣੀ। ਦੁਸਹਿਰੇ ਤੋਂ ਪਹਿਲਾਂ ਵੱਡੇ-ਵੱਡੇ ਸ਼ਹਿਰਾਂ ਵਿੱਚ ਅਤੇ ਕਸਬਿਆਂ ਵਿੱਚ ਸ਼੍ਰੀ ਰਾਮ ਜੀ ਦੇ ਜੀਵਨ ਨਾਲ ਸੰਬੰਧਿਤ ਰਾਮਲੀਲਾ ਨਾਟਕ ਦੇ ਰੂਪ ਵਿੱਚ ਖੇਡੀ ਜਾਂਦੀ ਹੈ। ਲੋਕ ਅੱਧੀ-ਅੱਧੀ ਰਾਤ ਤੱਕ ਬਹਿ ਕੇ ਰਾਮਲੀਲਾ ਦਾ ਆਨੰਦ ਮਾਣਦੇ ਹਨ। ਦੁਸਹਿਰਾ ਸਜਣਾ। ਦੁਸਹਿਰੇ ਵਾਲੇ ਦਿਨ ਸਵੇਰ ਤੋਂ ਹੀ ਗਲੀਆਂ, ਮੁਹੱਲਿਆਂ, ਬਾਜ਼ਾਰਾਂ ਵਿੱਚ ਚਹਿਲ-ਪਹਿਲ ਸ਼ੁਰੂ ਹੋ ਜਾਂਦੀ ਹੈ। ਸ਼ਹਿਰ ਦੀ ਕਿਸੇ ਖੁੱਲ੍ਹੀ ਜਿਹੀ ਥਾਂ 'ਤੇ ਦੁਸਹਿਰੇ ਲਈ ਇੱਕ ਵੱਡਾ ਸਾਰਾ ਪੰਡਾਲ ਤਿਆਰ ਕੀਤਾ ਜਾਂਦਾ ਹੈ। ਇਸ ਵਿੱਚ ਰਾਵਣ, ਕੁੰਭਕਰਨ, ਮੇਘਨਾਥ ਦੇ ਉੱਚੇ-ਉੱਚੇ ਪੁਤਲੇ ਖੜ੍ਹੇ ਕੀਤੇ ਜਾਂਦੇ ਹਨ। ਇਸ ਪੰਡਾਲ ਦੇ ਦੁਆਲੇ ਲੋਕ ਜੁੜ ਕੇ ਬੈਠ ਕੇ ਜਾਂਦੇ ਹਨ। ਝਾਕੀਆਂ ਸ਼ੁਰੂ ਹੋਣੀਆਂ। ਦੁਸਹਿਰੇ ਤੋਂ ਬਾਅਦ ਪੰਡਾਲ ਵਿੱਚ ਝਾਕੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਸਭ ਤੋਂ ਪਹਿਲਾਂ ਸ਼੍ਰੀ ਰਾਮ ਚੰਦਰ ਜੀ, ਹਨੂੰਮਾਨ ਜੀ, ਲਛਮਣ, ਸੁਗਰੀਵ, ਅੰਗਦ ਤੇ ਹੋਰ ਬਾਨਰ ਸੈਨਾ ਲਾਲ ਵਰਦੀਆਂ ਵਿੱਚ ਸਜ ਕੇ ਪਹੁੰਚਦੀ ਹੈ। ਉਹ ਪੰਡਾਲ ਦਾ ਇੱਕ ਚੱਕਰ ਲਾਉਂਦੇ ਹਨ। ਲੋਕ ਉਹਨਾਂ ਦੇ ਪੈਰੀਂ ਹੱਥ ਲਾਉਂਦੇ ਹਨ। ਸ਼੍ਰੀ ਰਾਮ ਜੀ ਦੇ ਨਾਂ ਦੇ ਜੈਕਾਰੇ ਲੱਗਦੇ ਹਨ। ਇਸ ਤੋਂ ਬਾਅਦ ਰਾਵਣ ਰੱਥ 'ਤੇ ਸਵਾਰ ਹੋ ਕੇ ਪਹੁੰਚ ਜਾਂਦਾ ਹੈ। ਉਸ ਦੀ ਰਾਖਸ਼ ਸੈਨਾ ਕਾਲੀਆਂ ਵਰਦੀਆਂ ਵਿੱਚ ਹੁੰਦੀ ਹੈ। ਰਾਵਣ ਦੀ ਆਪਣੀ ਸੈਨਾ ਨਾਲ ਸਾਰੇ ਪੰਡਾਲ ਦਾ ਚੱਕਰ ਲਾਉਂਦਾ ਹੈ। ਉਹ ਉੱਚੀ-ਉੱਚੀ ਠਹਾਕੇ ਮਾਰਦਾ ਜਾਂਦਾ ਹੈ। ਲੋਕ ਉਸ ਵੱਲ ਦੇਖ ਕੇ ਹੱਸਦੇ ਹਨ। ਲੜਾਈ ਸ਼ੁਰੂ ਹੋਣੀ। ਹੁਣ ਨਕਲੀ ਲੜਾਈ ਦਾ ਦੌਰ ਸ਼ੁਰੂ ਹੁੰਦਾ ਹੈ। ਸਭ ਤੋਂ ਪਹਿਲਾਂ ਰਾਵਣ ਦੀ ਸੈਨਾ ਅਤੇ ਸ਼੍ਰੀ ਰਾਮ ਸੈਨਾ ਦਰਮਿਆਨ ਲੜਾਈ ਹੁੰਦੀ ਹੈ। ਇਸ ਵਿੱਚ ਰਾਵਣ ਦੀ ਸਾਰੀ ਸੈਨਾ ਮਾਰੀ ਜਾਂਦੀ ਹੈ। ਅੰਤ ਵਿੱਚ ਰਾਵਣ ਇਕੱਲਾ ਰਹਿ ਜਾਂਦਾ ਹੈ। ਭਾਵੇਂ ਰਾਵਣ ਇਕੱਲਾ ਹੀ ਰਹਿ ਜਾਂਦਾ ਹੈ, ਪਰ ਹਾਰ ਮੰਨਣ ਲਈ ਫਿਰ ਵੀ ਤਿਆਰ ਨਹੀਂ ਹੁੰਦਾ। ਉਹ ਸ਼੍ਰੀ ਰਾਮ ਨੂੰ ਲਲਕਾਰਦਾ ਹੈ। ਉੱਧਰ ਸ਼੍ਰੀ ਰਾਮ ਵੀ ਤੀਰ ਕਮਾਨ ਸੰਵਾਰਦੇ ਹੋਏ ਅੱਗੇ ਵਧਦੇ ਹਨ। ਉਹ ਵੀ ਰਾਵਣ ਨੂੰ ਲਲਕਾਰਦੇ ਹਨ। ਕਾਫ਼ੀ ਦੇਰ ਉਹਨਾਂ ਦਰਮਿਆਨ ਤਕਰਾਰਬਾਜ਼ੀ ਹੁੰਦੀ ਹੈ। ਕਾਫ਼ੀ ਦੇਰ ਉਹਨਾਂ ਦਰਮਿਆਨ ਲੜਾਈ ਹੁੰਦੀ ਹੈ। ਲੋਕ ਇਸ ਲੜਾਈ ਦਾ ਖੂਬ ਆਨੰਦ ਮਾਣਦੇ ਹਨ। ਘਰ ਦਾ ਭੇਤੀ ਲੰਕਾ ਢਾਹੇ। ਜਦੋਂ ਰਾਵਣ ਕਿੰਨੀ ਦੇਰ ਨਹੀਂ ਮਰਦਾ, ਰਾਵਣ ਦਾ ਭਰਾ ਵਿਭੀਸ਼ਣ ਸ਼੍ਰੀ ਰਾਮ ਨੂੰ ਦੱਸਦਾ ਹੈ, ਰਾਵਣ ਦੀ ਨਾਭੀ ਵਿੱਚ ਅੰਮ੍ਰਿਤ ਕੁੰਡ ਹੈ। ਤੁਸੀਂ ਉਸ ਦੀ ਨਾਭੀ ਵਿੱਚ ਤੀਰ ਦਾ ਨਿਸ਼ਾਨਾ ਲਗਾਓ, ਉਹ ਤਦ ਹੀ ਮਰੇਗਾ। ਸ਼੍ਰੀ ਰਾਮ ਵਿਭੀਸ਼ਣ ਦਾ ਕਹਿਣਾ ਮੰਨ ਕੇ ਰਾਵਣ ਦੀ ਨਾਭੀ ਵਿੱਚ ਤੀਰ ਮਾਰਦੇ ਹਨ। ਰਾਵਣ ਤੀਰ ਲੱਗਦੇ ਹੀ ਮਰ ਜਾਂਦਾ ਹੈ ਤੇ ਆਖਦਾ ਹੈ, ਘਰ ਦਾ ਭੇਤੀ ਲੰਕਾ ਢਾਹੇ। ਉਹ ਵਿਭੀਸ਼ਣ ਨੂੰ ਬੁਰਾ ਭਲਾ ਵੀ ਕਹਿੰਦਾ ਹੈ। ਪੁਤਲਿਆਂ ਨੂੰ ਅੱਗ ਲੱਗਣੀ। ਰਾਵਣ ਦੇ ਮਰਦੇ ਹੀ ਪੁਤਲਿਆਂ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ। ਪੁਤਲੇ ਧੂੰ ਧੂੰ ਕਰਕੇ ਜਲਣ ਲੱਗਦੇ ਹਨ। ਉਹਨਾਂ ਵਿੱਚ ਪਟਾਕੇ ਠਾਹ ਠਾਹ ਕਰਕੇ ਚੱਲਣ ਲੱਗਦੇ ਹਨ। ਲੋਕ ਇਹਨਾਂ ਪਟਾਕਿਆਂ ਦਾ ਆਨੰਦ ਮਾਣਦੇ ਹੋਏ ਘਰਾਂ ਨੂੰ ਚੱਲ ਪੈਂਦੇ ਹਨ। ਜਾਂਦੇ ਹੋਏ ਉਹ ਘਰਾਂ ਨੂੰ ਫਲ, ਮਠਿਆਈਆਂ ਤੇ ਹੋਰ ਖਿਡੌਣੇ ਆਦਿ ਖਰੀਦ ਕੇ ਲੈ ਕੇ ਜਾਂਦੇ ਹਨ। ਔਰਤਾਂ ਟਿੱਕੀ, ਚਾਟ, ਗੋਲ ਗੱਪਿਆਂ ਦੀਆਂ ਰੇਹੜੀਆਂ 'ਤੇ ਖੜੋ ਕੇ ਇਹਨਾਂ ਚੀਜ਼ਾਂ ਦਾ ਆਨੰਦ ਮਾਣਦੀਆਂ ਹਨ। ਸਾਰੰਸ਼: ਦੁਸਹਿਰਾ ਜਾਂ ਇਹੋ ਜਿਹੇ ਤਿਉਹਾਰਾਂ ਦਾ ਸੰਬੰਧ ਸਾਡੀ ਸੰਸਕ੍ਰਿਤੀ ਨਾਲ ਹੈ। ਸਾਡੀ ਸੰਸਕ੍ਰਿਤੀ ਜਿਉਂਦੀ ਹੀ ਅਜਿਹੇ ਤਿਉਹਾਰਾਂ ਨਾਲ ਹੈ। ਇਸ ਲਈ ਸਾਨੂੰ ਇਹਨਾਂ ਤਿਉਹਾਰਾਂ ਨੂੰ ਪੂਰੇ ਜੋਸ਼ ਨਾਲ ਮਨਾਉਣਾ ਚਾਹੀਦਾ ਹੈ। ਇਹਨਾਂ ਤੋਂ ਸਾਨੂੰ ਸਿੱਖਿਆ ਵੀ ਮਿਲਦੀ ਹੈ। ਠੀਕ ਹੈ ਜੀ, ਇਹ ਸੀ ਜੀ ਆਪਣਾ ਅੱਜ ਦਾ ਦੁਸਹਿਰੇ ਦਾ ਲੇਖ। ਤੇ ਬੱਚਿਆਂ ਨੂੰ ਵੱਧ ਤੋਂ ਵੱਧ ਦੁਸਹਿਰਾ ਦਿਖਾਓ, ਇਹਨਾਂ ਬਾਰੇ ਜਾਣਕਾਰੀ ਦਿਓ। ਆਪਣੇ ਬੱਚਿਆਂ ਨੂੰ ਇਹ ਪਤਾ ਹੋਵੇ ਕਿ ਆਪਣੇ ਗੁਰੂਆਂ ਨਾਲ, ਤਿਉਹਾਰਾਂ ਨਾਲ, ਹਰ ਇੱਕ ਚੀਜ਼ ਨਾਲ ਜੋੜਿਆ ਜਾਵੇ ਆਪਣੇ ਬੱਚਿਆਂ ਨੂੰ, ਉਹਨਾਂ ਨੂੰ ਹਰ ਇੱਕ ਚੀਜ਼ ਦਾ ਪਤਾ ਲੱਗ ਸਕੇ। ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਔਰ ਸਬਸਕ੍ਰਾਈਬ ਕਰਿਆ ਕਰੋ ਜੀ। ਮਿਲਦੇ ਹਾਂ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।